ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਾਈ ਦੀਪ ਸਿੱਧੂ, ਦੀਪ ਸਿੱਧੂ ਵੀਰ ਜੀ ਨੂੰ ਕਿਸੇ ਪੱਤਰਕਾਰ ਨੇ ਪੁੱਛਿਆ ਵੀ ਜਿਹੜਾ ਹਰਨਾਮ ਸਿੰਘ ਧੁੰਮਾ, ਜਿਹੜਾ ਟਕਸਾਲ ਦਾ ਮੁਖੀ ਹੈ ਇਸ ਟਾਈਮ, ਇਹ ਕਿਹੜੇ ਪਾਸੇ ਨੂੰ ਜਾ ਰਿਹਾ ਵਾ? ਤੇ ਭਾਈ ਦੀਪ ਸਿੰਘ ਸਿੱਧੂ ਨੇ ਉਸ ਇੰਟਰਵਿਊ ਦੇ ਵਿੱਚ ਆਖਿਆ ਸੀ, ਜਿਹੜੇ ਟਕਸਾਲ ਦੇ ਮੁਖੀ ਨੇ ਜਦੋਂ ਪੰਥ ਦਾ ਕੋਈ ਪੰਥ ਤੇ ਭੀੜ ਬਣੀ, ਬਾਬਾ ਦੀਪ ਸਿੰਘ ਨੇ 80 ਸਾਲ ਦੀ ਉਮਰ ਦੇ ਵਿੱਚ ਖੰਡਾ ਚੁੱਕ ਕੇ ਖੰਡਾ ਖੜਕਾ ਤਾ। ਭਾਈ ਗੁਰਬਖਸ਼ ਸਿੰਘ ਨੇ ਆਪਣੀ ਸ਼ਹੀਦੀ ਦੇ ਦਿੱਤੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕਿਸੇ ਦੀ ਈਨ ਨਹੀਂ ਮੰਨੀ ਤੇ ਉਹਨਾਂ ਨੇ ਆਪਣੀ ਸ਼ਹੀਦੀ ਦਿੱਤੀ। ਤੇ ਅੱਜ ਜਿਹੜਾ ਉਸੇ ਹੀ ਟਕਸਾਲ ਦਾ ਮੁਖੀ ਬਣਿਆ ਵਾ, ਇਹ ਆਪਣੀ ਸ਼ੋਹਰਤ ਜਾਂ ਮਾਇਆ ਇਕੱਠੀ ਕਰਨ ਵਾਸਤੇ ਟੁਕੜ ਬੋਚਾਂ ਦੇ ਨਾਲ, ਟੁਕੜ ਬੋਚ ਬਣਿਆ ਵਾ ਉਹਨਾਂ ਦਾ, ਯਾਨੀ ਕਿ ਸਰਕਾਰਾਂ ਦਾ ਟੁਕੜ ਬੋਚ ਬਣ ਗਿਆ ਵਾ। ਤੇ ਇਹਨੂੰ ਬਾਜ਼ ਆਉਣਾ ਚਾਹੀਦਾ, ਇਹਨੂੰ ਪੰਥ ਦੇ ਨਾਲ ਖੜ੍ਹਨਾ ਚਾਹੀਦਾ। ਤੇ ਉਦੋਂ ਬਹੁਤੇ ਲੋਕਾਂ ਨੇ ਸੋਚਿਆ ਸ਼ਾਇਦ ਦੀਪ ਸਿੱਧੂ ਨੂੰ ਇੱਥੋਂ ਦੇ ਪੰਜਾਬ ਦੀ ਸਿਆਸਤ ਦਾ ਪਤਾ ਨਹੀਂ ਆ, ਤਾਂ ਕਰਕੇ ਚਲੋ ਇਹਨੇ ਜੋ ਕਿਹਾ ਵਾ ਠੀਕ ਆ ਜਾਂ ਨਹੀਂ ਠੀਕ। ਪਰ ਅੱਜ ਹਰਨਾਮ ਸਿੰਘ ਧੁੰਮਾ ਨੇ ਜਿਹੜਾ ਕਾਰਨਾਮਾ ਕਰਕੇ ਪੰਥ ਦੇ ਸਿਰ ਦੇ ਵਿੱਚ ਜੋ ਸਵਾਹ ਪਾ ਤੀ ਆ, ਉਹ ਸਾਰੇ ਪੰਥ ਤੋਂ ਲੁਕੀ ਛਿਪੀ ਨਹੀਂ ਆ। ਅੱਜ ਜਿਹੜਾ ਪੰਥ ਦੇ ਜਿਨ੍ਹਾਂ ਨੇ ਸਰਕਾਰ ਬਣਦਿਆਂ ਸਾਰ ਹੀ ਇਹ ਗੱਲ ਕੀਤੀ ਸੀ, ਅਸੀਂ ਜਿਹੜਾ ਯਾਨੀ ਕਿ ਪੰਥ, ਖਾਲਸਾ ਪੰਥ ਦੀ ਗੱਲ ਕਰੂਗਾ ਜਾਂ ਆਜ਼ਾਦ ਸਿੱਖ ਰਾਜ ਦੀ ਗੱਲ ਕਰੂਗਾ, ਅਸੀਂ ਉਹਦੇ ਘਰ ਦੇ ਵਿੱਚ ਘੁਸ ਕੇ ਮਾਰਾਂਗੇ। ਉਹਨਾਂ ਨੇ ਸਰਦਾਰ ਨਿੱਝਰ ਨੂੰ ਮਾਰਿਆ ਜਾ ਕੇ ਕੈਨੇਡਾ ਦੇ ਵਿੱਚ, ਅਵਤਾਰ ਸਿੰਘ ਖੰਡਾ ਦੀ ਸ਼ਹੀਦੀ ਹੋਈ, ਉਹਨੂੰ ਵੀ ਮਰਵਾਇਆ ਗਿਆ। ਇੱਕ ਹੈਪੀ, PhD happy ਨੂੰ ਇਹਨਾਂ ਨੇ ਮਾਰਿਆ, ਮਲਕ ਨੂੰ ਇਹਨਾਂ ਨੇ ਮਾਰਿਆ ਬਾਹਰ ਜਾ ਕੇ। ਇਹਨਾਂ ਨੇ ਪਤਾ ਨਹੀਂ ਕਿੰਨੇ ਕਤਲ ਕੀਤੇ ਆ। ਦੀਪ ਸਿੱਧੂ ਦਾ ਇਹਨਾਂ ਨੇ ਕਤਲ ਕਰਾਇਆ, ਚਲੋ ਉੱਥੇ ਕਰਾਇਆ। ਤੇ ਇਹਨਾਂ ਨੇ ਬਹੁਤ, ਇਹ ਕਾਤਲ ਸਰਕਾਰ ਆ ਜਿਹੜੀ ਹਿੰਦੁਸਤਾਨ BJP ਸਰਕਾਰ ਹੈ, ਇਹ ਸਿੱਖਾਂ ਦੀ ਕਾਤਲ ਸਰਕਾਰ ਆ। ਇਹ ਧੁੰਮੇ ਨੂੰ ਪਤਾ ਨਹੀਂ ਕਿਹੜੀਆਂ ਐਨਕਾਂ ਲੱਗੀਆਂ। ਇਹ ਕਹਿੰਦਾ ਇਹਨੇ ਸਿੱਖਾਂ ਦੇ ਹਿੱਤਾਂ ਦੀ ਗੱਲ ਕੀਤੀ ਆ BJP ਨੇ, ਤਾਂ ਕਰਕੇ ਅਸੀਂ ਇਹਨਾਂ ਦਾ ਸਮਰਥਨ ਕਰਦੇ ਹਾਂ। ਉਹ ਝੁੱਡੂ, ਇਹ ਕਿਹੜੀ ਪੰਥਾਂ ਦੇ ਹਿੱਤ ਦੀ ਗੱਲ ਇਹਨਾਂ ਨੇ ਕਰਤੀ ਆ? ਬੰਦੀ ਸਿੰਘ ਰਿਹਾਅ ਕਰਤੇ ਆ, ਪੰਜਾਬ ਨੂੰ ਪਾਣੀ ਦੇ ਦਿੱਤਾ ਵਾ, ਪੰਜਾਬ ਦੇ ਚੰਡੀਗੜ੍ਹ ਦੇ ਦਿੱਤਾ ਵਾ। ਕਿਹੜੀ ਗੱਲ ਕਰਤੀ? ਵੱਧ ਅਧਿਕਾਰ ਦੇ ਦਿੱਤੇ ਆ, ਅਨੰਦਪੁਰ ਦਾ ਮਤਾ ਮੰਨ ਲਿਆ ਵਾ। ਤੇਰਾ ਦਿਮਾਗ ਜਿਹੜਾ ਮਾਇਆ ਨੇ ਮੋਟਾ ਕਰਤਾ ਵਾ। ਇਹ ਕਹਿੰਦੇ ਹੁੰਦੇ ਨੇ, ਜਿਹੜਾ ਹੁੰਦਾ ਨਾ, ਜਿਹੜਾ ਪੂਜਾ ਦਾ ਧਾਨ ਹੁੰਦਾ, ਉਹ ਕਿਸੇ ਕਿਸੇ ਨੂੰ ਪਚਦਾ ਵਾ। ਤੇਰਾ ਪੂਜਾ ਦਾ ਧਾਨ ਖਾ ਖਾ ਕੇ ਦਿਮਾਗ ਖਰਾਬ ਹੋ ਗਿਆ ਵਾ। ਤੇ ਤੂੰ ਅਜੇ ਵੀ ਮੁੜਿਆ, ਮੁੜਿਆ, ਅਜੇ ਵੀ ਮੁੜਿਆ। ਤੂੰ ਪੂਜਾ ਦਾ ਧਾਨ ਖਾਧਾ, ਲੋਕਾਂ ਦਾ ਧਾਨ ਖਾਧਾ, ਸਿੱਖ ਪੰਥ ਦਾ ਹੀ ਤੂੰ ਧਾਨ ਖਾਣ ਡਿਆ ਵਾ। ਸਿੱਖ ਪੰਥ ਨੇ ਤੇਰਾ ਬੜਾ ਮਾਣ ਕੀਤਾ ਇਸ ਪ੍ਰਦੇਸਾਂ ਦੇ ਵਿੱਚ ਵੀ। ਅਜੇ ਵੀ ਮੁੜਿਆ, ਤੈਨੂੰ ਬੇਨਤੀ ਹੱਥ ਜੋੜ ਕੇ, ਮੁੜਿਆ ਤੇ ਚੰਗਾ ਰਹੇਗਾ, ਨਹੀਂ ਤੇ ਤੇਰਾ ਹਾਲ ਵੀ ਜਿੱਤੇ ਪੂਹਲੇ ਵਾਲਾ ਨਾ ਹੋ ਜੇ ਕਿਤੇ ਹੋ ਜੇ, ਜਾਂ ਉਹ ਜਿਹੜਾ ਜਿਹਨੇ ਅਕਾਲ ਤਖਤ ਬਣਾਇਆ ਸੀ, ਸੰਤਾ ਸਿੰਘ ਵਾਲਾ ਨਾ ਹਾਲ ਤੇਰਾ ਹੋ ਜੇ, ਇਹਨਾਂ ਨਾਲ ਤੈਨੂੰ ਰੋਕੇ ਰੋਲ ਦੇਣ। ਅਜੇ ਵੀ ਟਾਈਮ ਹੈਗਾ, ਮੁੜਿਆ ਚੰਗਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।